ਅਸੀਂ ਇੱਥੇ ਖਲੋਤੇ ਸੀ।
ਅੱਛਾ ਜੀ।
ਪੰਜ ਸੱਤ ਉੱਪਰ ਆਈ ਖਲੋਤੇ ਸੀ। ਇੱਥੋਂ ਮਗਰੋਂ ਆਏ ਨੇ, ਮਗਰੋਂ ਉਹਨਾਂ ਨੇ ਗੋਲੀਆਂ ਫਾਇਰ ਕੱਢੇ ਨੇ ਸਾਡੇ ਅੱਗੇ, ਸਾਡੇ ਲਈ।
ਕੌਣ ਆਇਆ ਸੀ ਜੀ?
ਪਤਾ ਨਹੀਂ ਜੀ, ਇਹ ਦੋ ਮੁੰਡੇ ਸੀ ਕਹਿੰਦੇ ਸਰਦਾਰ।
ਅੱਛਾ।
ਹਾਂਜੀ।
ਕਾਹਦੇ ਚ ਆਏ ਸੀ?
ਕੋਈ ਸਕੂਟਰ ਜਦੋਂ ਮੋਟਰਸਾਈਕਲ ਤੇ ਕਿਤੇ ਆਏ ਆ।
ਕਿੰਨੀਆਂ ਗੋਲੀਆਂ ਚੱਲੀਆਂ ਇੱਥੇ?
ਇਹ ਪਤਾ ਨਹੀਂ ਦਸ ਬਾਰਾਂ ਰਾਉਂਡ ਕੱਢੇ ਉਹਨਾਂ ਨੇ।
ਇਹ ਗੋਲੀ ਤੁਹਾਡੇ ਅੱਧੇ ਵੀ ਚਲਾਈ?
ਹਾਂਜੀ ਹਾਂਜੀ, ਆਹ ਵੇਖੋ, ਆਹ ਵੇਖੋ ਕਾ ਸਾਹਿਬ।
ਤੁਹਾਡੀ ਕੋਈ ਦੁਸ਼ਮਣੀ ਸੀ ਉਹਨਾਂ ਨਾਲ?
ਪਤਾ ਨਹੀਂ ਕਾ ਸਾਹਿਬ, ਅਸੀਂ ਤੇ ਮੇਰੀ ਪਿੱਠ ਸੀ।
ਅੱਛਾ।
ਸਾਡੀ ਪਿੱਠ ਸੀ। ਸਾਡੇ ਜਿਹੜੇ ਮੁੰਡੇ ਜਿਹੜੇ ਜਿਹੜੇ ਗਨਮੈਨ ਸੀ ਨਾ।
ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਸੇਠ।
ਸੰਜੀਤ ਸੇਠ ਸਾਹਿਬ, ਕਿੰਨੇ ਕੁ ਬੰਦੇ ਜ਼ਖਮੀ ਹੋਏ ਆ?
ਇਹ ਮੇਰੇ ਤਿੰਨ ਭਰਾ ਨੇ, ਇੱਕ ਮੇ- ਇੱਕ ਜਿਸ ਤਰ੍ਹਾਂ ਅਸੀਂ ਆ, ਦੋ ਮੁੰਡੇ ਹੋਰ ਨੇ। ਹਾਂਜੀ।
ਉਹਨੂੰ ਚੱਲ ਜਾਣੀ ਸਾਰੇ ਸੀਰੀਅਸ ਚੱਲ ਗਈ ਨਹੀਂ।
ਤੇ ਬਾਕੀ ਉਹ ਐਕਸਰੇ ਉਹਨਾਂ ਨੂੰ ਕਿਹਾ ਵੀ ਰੋਟੀ ਤੋਂ ਲਾਇਆ ਤੇ ਉਹ ਹਾਂਜੀ ਉਹ ਲੈਫਟ ਗਏ ਹੋਏਗਾ ਆਹ ਲਾਉਂਦਾ ਹੀ।
ਮੇਰੇ ਕੋਲ ਰੋਹਿਤ ਹੈ ਰਾਜਾ ਦਾ।
ਹੋਲਡ ਕਰੋ। ਓਏ।
ਸਾਡੇ ਰਾਈਡਰ ਮੈਂ
ਮੈਂ।
ਅੱਜ ਸਾਡੇ ਕੋਲ ਤਕਰੀਬਨ ਅੱਠ ਵੱਜ ਕੇ ਵੀਹ ਮਿੰਟ ਤੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ with alleged history of gun shot, ਤੇ ਇਹ ਜਿਹੜੇ ਇਨਸੀਡੈਂਟ 'ਚ ਛੇ ਟੋਟਲ ਸਾਡੇ ਕੋਲ ਜਿਹੜੇ ਪੇਸ਼ੈਂਟ ਪ੍ਰੈਜ਼ੈਂਟ ਕੀਤੇ, ਉਹ ਛੇ ਸੀਗੇ, ਤੇ ਜਿਹੜੇ ਅਹ, ਦੋ ਸੀਗੇ ਉਹਨਾਂ 'ਚ ਅਹ, ਸਰਬਜੀਤ ਸਿੰਘ ਐਂਡ ਕਰਨਾ ਮਹਾਜਨ, they were brought dead, ਉਹ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ। ਠੀਕ ਹੈ, ਜਿਹੜੇ ਬਾਕੀ ਚਾਰ ਨੇ ਦੇ ਅਹ, ਉਹ ਇੰਜਰਡ ਸੀਗੇ ਜਿਹੜੇ, ਉਹ ਅਹ, ਉਹਨਾਂ ਦਾ ਟ੍ਰੀਟਮੈਂਟ ਇਸ ਚੱਲ ਰਿਹਾ, ਤੇ ਜਿਹੜਾ ਅਹ, ਉਹਨਾਂ ਦੀ ਅੰਡਰ ਆਬਜ਼ਰਵੇਸ਼ਨ ਸਾਡੇ ਕੋਲ ਹੈਗੇ ਨੇ, ਵੇਟ ਐਂਡ ਵਾਚ ਉਹਨਾਂ ਦਾ ਜਿਹੜਾ।
ਬ੍ਰੌਡ ਡੈਡ ਮੋਚਰੀ ਜਾਂ?
ਨਹੀਂ, ਅਹ, ਫਿਲਹਾਲ ਉਹਨਾਂ ਦੇ ਜਿਹੜੇ ਰਿਲੇਟਿਵ ਸੀ, ਅਕੰਪਨੀਡ ਪਰਸਨ ਸੀਗੇ, ਉਹਨਾਂ ਨੇ ਉਹਨਾਂ ਨੂੰ ਅਹ, ਲੈ- ਉਹਨਾਂ ਕੋਲ ਬ- ਉਹਨਾਂ ਕੋਲ ਜਿਹੜੇ ਬੋਡੀ ਸੀ।
ਜ਼ਖਮੀਆਂ ਦਾ ਨਾਮ ਕੀ ਹੈ?
ਹਾਂਜੀ, ਜ਼ਖਮੀ ਦੇ ਨਾਮ, ਦੇਰ ਵਰ ਫੋਰ ਪੇਸ਼ੈਂਟਸ, ਤੇ ਇਹ ਹੈਗੇ ਸੀਗੇ ਅੰਮ੍ਰਿਤਪਾਲ, ਅਮਨਦੀਪ, ਸੰਜੀਵ ਐਂਡ ਜੁਗਲ ਕਿਸ਼ੋਰ।